ਦਸ਼ਾ ਕੀ ਆ? ਤੁਸੀਂ ਪਿਛਲੇ 3 ਸਾਲਾਂ 'ਚ ਦੇਖਿਆ ਵੀ ਸਰਕਾਰ ਦੀ ਜਿਹੜੀ ਦਸ਼ਾ ਸਰਕਾਰ ਨੇ ਤੈਅ ਕੀਤੀ ਵੀ ਆ ਪਾਲਿਸੀ ਮੇਕਰ ਤੇ, ਉਹ ਤੁਹਾਡੀਆਂ ਮੰਗਾਂ ਨਾ ਮੰਨਣ ਦੀ ਦਸ਼ਾ ਤੈਅ ਕੀਤੀ ਵੀ ਆ। ਤੁਸੀਂ ਲੰਬੇ ਸਮੇਂ ਤੋਂ ਲੜਦੇ ਆ ਰਹੇ ਆ, ਪਰ ਇਹ ਨੀਤੀ ਕੀ ਬਣਾਈ ਆ ਵੀ ਮੰਗ ਨਹੀਂ ਮੰਨਣੀ। ਪਰ ਪਿਛਲੇ ਸਮੇਂ ਦਾ ਇਤਿਹਾਸ ਗਵਾਹ ਵੀ ਲੋਕ, ਸੰਘਰਸ਼ੀ ਲੋਕ ਲੰਬੇ ਕਰੜੇ ਸਟਰਗਲਾਂ ਦੇ ਨਾਲ ਸਰਕਾਰ ਨੂੰ ਮੋੜ ਕੇ ਲੈ ਆਉਂਦੇ ਹੁੰਦੇ ਆ, ਕੁੱਟ ਕੇ ਮੋੜ ਕੇ ਸਰਕਾਰ ਨੂੰ ਲੈ ਕੇ ਆਉਂਦੇ ਹੁੰਦੇ ਆ। ਇਸੇ ਕਰਕੇ ਸਰਕਾਰ ਨੂੰ ਆਪਾਂ ਨੂੰ ਇਸ ਪਾਸੇ ਤੋਂ ਮੋੜ ਕੇ ਲੈ ਕੇ ਆਉਣਾ ਪਊਗਾ। ਉਹਦੇ ਵਾਸਤੇ ਦੋ ਰਾਹ ਜਿਨ੍ਹਾਂ ਵਾਸਤੇ ਸਰਕਾਰ ਨੂੰ ਮਜਬੂਰ ਕਰਨਾ ਪੈਂਦਾ। ਸਰਕਾਰ ਕਹਿੰਦੀ ਹੈ ਸਾਡੇ ਕੋਲੇ ਪੈਸਾ ਹੈ ਨਹੀਂ, ਫਿਰ ਪੈਸਾ ਕਿਵੇਂ ਆਊਗਾ ਭਾਈ? ਪੈਸਾ ਤਾਂ ਇੱਥੇ ਜਿਹੜੇ ਵੱਡੇ ਜ਼ਗੀਰਦਾਰ ਆ, ਜਿਨ੍ਹਾਂ ਕੋਲੇ ਜ਼ਮੀਨਾਂ ਦੀਆਂ ਵੱਡੀਆਂ ਢੇਰੀਆਂ, ਪੈਸੇ ਦੀਆਂ ਵੱਡੀਆਂ ਢੇਰੀਆਂ, ਉਹਨਾਂ ਤੇ ਐਕਸਟਰਾ ਟੈਕਸ ਲਾਉਣੇ ਪੈਣਗੇ, ਫਿਰ ਪੈਸੇ ਇਕੱਠੇ ਹੋਣਗੇ। ਇੱਥੇ ਸਿਸਟਮ ਕਿਹੋ ਜਿਹਾ? ਇੱਥੇ ਜੱਜ ਵਰਮਾ 15 ਕਰੋੜ ਤਾਂ ਉਹ ਵੈਸੇ ਬੋਲੀ ਜਾਂਦੇ ਆ ਕਿ 15 ਕਰੋੜ ਰੁਪਈਆ ਉਹਦੇ ਕੋਲ ਘਰੋਂ ਮਿਲਿਆ ਤੇ ਮੱਚੇ ਹੋਏ ਨੋਟਾਂ ਦੀਆਂ ਬੋਰੀਆਂ ਦੀਆਂ ਬੋਰੀਆਂ ਉਹਦੇ ਕੋਲੇ। ਇਹ ਇਕੱਲੇ ਵਰਮੇ ਦੀ ਗੱਲ ਨਹੀਂ, ਇਹ ਤੋਂ ਬਿਨਾਂ ਇੱਥੋਂ ਦੇ ਬਹੁਤ ਸਾਰੇ ਜੱਜ, ਇੱਥੋਂ ਦੀ ਵੱਡੀ ਅਫਸਰਸ਼ਾਹੀ, ਇੱਥੋਂ ਦੇ ਸਿਆਸਤਦਾਨ, ਇੱਥੋਂ ਦੇ ਬਾਬੇ, ਇਹਨਾਂ ਸਾਰਿਆਂ ਕੋਲੇ ਹੀ ਨੋਟਾਂ ਦੀਆਂ ਬੋਰੀਆਂ। ਉਹ ਕੁੱਟ ਕੇ ਜਮ੍ਹਾਂ ਕਰਾਉਣ ਵਾਲੀਆਂ ਸਰਕਾਰੀ ਖਜ਼ਾਨਿਆਂ ਦੇ ਵਿੱਚ, ਫੇਰ ਤੁਹਾਨੂੰ ਪੈਨਸ਼ਨਾਂ ਮਿਲਣਗੀਆਂ, ਕੱਚੇ ਮੁਲਾਜ਼ਮ ਪੱਕੇ ਹੋਣਗੇ ਤੇ ਡੀਏ ਬਹਾਲ ਹੋਊਗਾ। ਇਹਦੇ ਨਾਲ ਨਾਲ ਦੂਜਾ ਮਸਲਾ, ਮੈਥੋਂ ਪਹਿਲਾਂ ਅਤਿੰਦਰ ਬੋਲ ਕੇ ਗਿਆ ਵੀ ਇੱਥੇ ਇੱਕ ਬਹੁਤ ਵੱਡੀ ਚੁਣੌਤੀ ਖੜੀ ਹੋ ਗਈ। ਮੁਲਾਜ਼ਮ ਸਾਥੀਓ, ਤੁਸੀਂ ਸਾਰੇ ਜਾਣਦੇ ਆ ਜਿਹੜੀ ਪੰਜਾਬ ਦੀ ਕਿਸਾਨ ਲਹਿਰ ਆ, ਤੁਹਾਡੇ ਨਾਲੋਂ ਵੱਧ ਲਾਮਬੰਦ ਆ, ਵੱਡੀ ਗਿਣਤੀ 'ਚ ਆ, ਸੰਘਰਸ਼ੀਲ ਆ। ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੇ ਸਾਰੇ ਨਾਰਥ ਇੰਡੀਆ ਕੀ ਭਾਰਤ ਦੇ ਵਿੱਚ ਵੱਡਾ ਅੰਦੋਲਨ ਖੜਾ ਕਰਕੇ ਇਥੋਂ ਦੀ ਮੋਦੀ ਸਰਕਾਰ ਨੂੰ ਤਿੰਨ ਕਾਲੇ ਕਾਨੂੰਨ ਵਾਪਸ ਲੈਣ ਲਈ ਮਜਬੂਰ ਕੀਤਾ। ਫਿਰ ਉਸ ਕਿਸਾਨ ਲਹਿਰ ਤੇ ਐਡਾ ਜ਼ਬਰ ਵਰਿਆ, ਇੱਥੋਂ ਦੀ ਸਰਕਾਰ ਨੇ ਮੋਦੀ ਸਰਕਾਰ ਦੇ ਇਸ਼ਾਰਿਆਂ ਦੇ ਉੱਤੇ ਉਸ ਅੰਦੋਲਨ ਨੂੰ ਕੁਚਲਣ ਦਾ ਰਾਹ ਅਪਣਾਇਆ। ਕੀ ਕਹਿੰਦਾ ਮੁੱਖ ਮੰਤਰੀ? 3 ਮਾਰਚ ਨੂੰ ਉਹ ਮੀਟਿੰਗ ਦੇ ਵਿੱਚੋਂ ਉੱਠ ਕੇ ਜਾਂਦਾ, ਉਹਨੂੰ ਸ਼ਹਿ ਅਮਿਤ ਸ਼ਾਹ ਦੀ, ਉਹਨੂੰ ਚੱਲਦੀ ਮੀਟਿੰਗ ਦੇ ਵਿੱਚ ਅਮਿਤ ਸ਼ਾਹ ਦਾ ਫੋਨ ਆਉਂਦਾ ਤੇ 19 ਮਾਰਚ ਨੂੰ ਇੱਥੋਂ ਦੀ ਕਿਸਾਨ ਲਹਿਰ ਦੇ ਉੱਤੇ ਕਿੱਡਾ ਜ਼ਬਰ ਦਾ ਕਹਾੜਾ ਵਰਿਆ। ਇੱਥੇ ਫਿਰ ਮਸਲਾ ਕੀ ਖੜਾ ਹੋ ਗਿਆ? ਇੱਥੇ ਮਸਲਾ ਇਹ ਖੜਾ ਹੋ ਗਿਆ ਵੀ ਆਪਣੀਆਂ ਮੰਗਾਂ ਮਸਲਿਆਂ ਨੂੰ, ਆਪਣੇ ਆਵਾਜ਼ ਉਠਾਉਣ ਨੂੰ, ਸੰਘਰਸ਼ਾਂ ਦੀ ਰਜਾ ਰੱਖਣ ਨੂੰ, ਸੰਘਰਸ਼ ਕਰਨ ਦਾ ਹੱਕ ਪਵਾਉਣ ਵਾਸਤੇ ਤੁਹਾਨੂੰ ਸਾਰਿਆਂ ਨੂੰ ਲਾਮਬੰਦ ਹੋਣਾ ਪਊਗਾ।
ਇੱਥੇ ਵੱਡੀ ਚੁਣੌਤੀ ਖੜੀ ਹੋਈ ਵੀ ਆ। ਇੱਥੋਂ ਦੀ ਜਿਹੜੀ ਸਰਕਾਰ ਆ, ਇੱਕ ਪਾਸੇ ਕੇਂਦਰ ਦੀ ਮੋਦੀ ਸਰਕਾਰ ਸਾਮਰਾਜਵਾਦੀ ਕਾਰਪੋਰੇਟ ਪੱਖੀ ਵਿਕਾਸ ਮਾਡਲ ਜਿੱਥੇ ਧਰਮ ਦੀ ਆੜ ਦੇ ਵਿੱਚ ਲਾਗੂ ਕਰ ਰਹੇ ਆ, ਉੱਥੇ ਉਸੇ ਦਿਸ਼ਾ ਦੇ ਵਿੱਚ ਭਗਵੰਤ ਮਾਨ ਸਰਕਾਰ ਉਹਨਾਂ ਨੀਤੀਆਂ ਨੂੰ ਜ਼ਬਰ ਨਾਲ ਲਾਗੂ ਕਰ ਰਹੀ ਆ। ਸਾਥੀਓ, ਸਮਾਂ ਥੋੜਾ। ਇਹਦੇ ਨਾਲ ਨਾਲ ਜਦੋਂ ਅਸੀਂ ਮੁਲਾਜ਼ਮ ਲੜਦੇ ਆ, ਇਹਦੇ ਨਾਲ ਨਾਲ ਸਾਨੂੰ ਮਜ਼ਦੂਰ ਮੁਲਾਜ਼ਮ ਲਹਿਰ ਖੜੀ ਕਰਨੀ ਪਊਗੀ। ਉਹਦੇ ਨਾਲ ਨਾਲ ਛੋਟੀ ਕਿਸਾਨੀ ਨੂੰ ਜੋਟੀਦਾਰ ਬਣਾਉਣਾ ਪਊਗਾ। ਇਹਨਾਂ ਸੰਘਰਸ਼ਾਂ ਦੇ ਵਿੱਚ ਜੋ ਨਿਪੀੜੇ ਆ, ਲੁੱਟੇ ਲੋਕਾਂ ਨੂੰ ਸ਼ਾਮਲ ਕਰਨਾ ਪਊਗਾ, ਫੇਰ ਹੀ ਅਸੀਂ ਸਫਲ ਹੋ ਸਕਦੇ ਆ। ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸ੍ਰੀ ਅਕਾਲ। ਕਰੋ।